ਜਿੱਤੂ ਜੀ amritpal?
ਜਿੱਤੂਗਾ, ਜਿੱਤੂਗਾ ਜੀ।
ਜਿੱਤੇਗੇ, ਜਿੱਤੇ, ਜ਼ਰੂਰ ਜਿੱਤੇ।
ਜ਼ਰੂਰ ਜਿੱਤੇਗਾ ਜੀ ਉਹ।
ਕਾਫੀ ਹਵਾ ਦੇਖਣ ਨੂੰ ਮਾਰੀ, ਟੱਕਰ ਹੋ ਸਕਦੀ ਵਧੀਆ?
ਪੂਰੀ ਪੂਰੀ ਟੱਕਰ ਹੋ ਸਕਦੀ ਜੀ।
ਤੇ ਪਾਪਾ ਜੀ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਹਾਂਜੀ, ਜਿੱਤੇਗਾ ਜੀ।
ਭਾਈ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਜਿੱਤੂਗੀ ਜੀ, ਮਹਾਰਾਜ ਦੀ ਕਿਰਪਾ ਨਾਲ, ਵੱਡੀ ਲੀਡ ਨਾਲ।
ਕਾਫੀ ਜਿਹੜੀ ਚਰਚਾ ਚੱਲਦੀ ਪਈ ਹੈ, ਹਵਾ ਬਹੁਤ ਚੱਲਦੀ ਪਈ ਹੈ ਇਸ ਟਾਈਮ, ਮੋਰਚਾ ਮਾਰੂਗੇ?
ਮਹਾਰਾਜ ਦੀ ਕਿਰਪਾ ਨਾਲ ਝੰਡੇ ਗੱਡੂ ਅੰਮ੍ਰਿਤਪਾਲ। ਕੋਈ aam aadmi party ਤਾਂ ਹੁਣ ਠੁੱਸ ਹੋ ਗਈ ਆ ਤੇ ਉਹਨੇ ਕੰਮ ਕਿਹੜਾ ਕੀਤਾ aam aadmi party ਨੇ? ਜਿਹੜੀਆਂ ਗਰੰਟੀਆਂ ਦਿੱਤੀਆਂ, ਕੋਈ ਗਰੰਟੀ ਪੂਰੀ ਕੀਤੀ ਉਹਨੇ ਆਮ ਆਦਮੀ ਨੇ?
ਕਾਫੀ ਜਿਹੜੀ ਹਵਾ ਦੇਖਣ ਨੂੰ ਮਿਲ ਰਹੀ ਆ ਖ਼ਡੂਰ ਸਾਹਿਬ ਦੇ ਵਿੱਚ ਅਸੀਂ ਇਸ ਟਾਈਮ ਮੌਜੂਦ ਆ। ਜਿਹੜੀ ਇੱਕ ਹਵਾ ਚੱਲ ਰਹੀ ਹੈ ਅੰਮ੍ਰਿਤਪਾਲ ਨੂੰ ਲੈ ਕੇ ਚੱਲ ਰਹੀ, ਚਰਚਾ ਕਰਨ ਲਈ ਅੱਜ ਇੱਥੇ ਅਸੀਂ ਸਾਡੀ ਜਿਹੜੀ ਟੀਮ ਆ ਇੱਥੇ ਪਹੁੰਚੀ ਆ ਤੇ ਹੋਰ ਵੀ ਜਿਹੜੀ ਬੱਸ ਦੇ ਵਿੱਚ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਜਿੱਤੂ ਜੀ।
ਜਿੱਤੂ ਜੀ?
ਜਿੱਤੂ।
ਬੜੀ ਹਵਾ ਦੇਖਣ ਨੂੰ ਮਿਲ ਰਹੀ ਆ।
ਹਾਂਜੀ।
ਟੱਕਰ ਹੋ ਸਕਦੀ ਵਧੀਆ?
ਹਾਂਜੀ, ਹੋ ਸਕਦੀ ਹੈ।
ਭਾਜੀ, ਕੀ ਕਹਿਣਾ ਚਾਹੁੰਦੇ, ਅੰਮ੍ਰਿਤਪਾਲ ਜਿੱਤੂ? ਜਿੱਤੂ ਜੀ ਅੰਮ੍ਰਿਤਪਾਲ?
ਜਿੱਤੂਗਾ, ਜਿੱਤੂਗਾ ਜੀ।
ਜਿੱਤੇਗੇ, ਜਿੱਤੇ, ਜ਼ਰੂਰ ਜਿੱਤੇ।
ਜ਼ਰੂਰ ਜਿੱਤੇਗਾ ਜੀ ਉਹ।
ਕਾਫੀ ਹਵਾ ਦੇਖਣ ਨੂੰ ਮਾਰੀ, ਟੱਕਰ ਹੋ ਸਕਦੀ ਵਧੀਆ?
ਪੂਰੀ ਪੂਰੀ ਟੱਕਰ ਹੋ ਸਕਦੀ ਜੀ।
ਤੇ ਪਾਪਾ ਜੀ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਹਾਂਜੀ, ਜਿੱਤੇਗਾ ਜੀ।
ਵਿਰਸਾ ਸਿੰਘ ਵਲਟੋਹਾ ਕਿਵੇਂ ਦੇਖਦੇ ਹੋ? ਅਕਾਲੀ ਦਲ ਤੋਂ ਵਧੀਆ ਕੰਮ ਕੀਤੇ?
ਉਹ ਠੀਕ ਆ ਉਹ ਵੀ।
ਤੇ ਹੋ ਇੱਕ ਮਿੰਟ ਭਾਈ, ਇੱਕ ਮਿੰਟ। ਹੋਰ ਭਾਈ ਹੁਣੀ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ। ਖ਼ਡੂਰ ਸਾਹਿਬ ਇਸ ਟਾਈਮ ਅਸੀਂ ਮੌਜੂਦ ਆ। ਸਤਿ ਸ਼੍ਰੀ ਅਕਾਲ ਭਾਜੀ।
ਇੱਧਰ ਕਰਾਓ ਪਹਿਲਾਂ ਪਾਪਾ ਜੀ ਦੀ ਗੱਲ, ਇੱਧਰ ਕਰਾਓ।
ਭਾਜੀ।
ਫਿਰ ਮੈਂ ਕਰਦਾ।
ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪਾਪਾ ਜੀ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਜਿੱਤੂਗੀ ਜੀ, ਮਹਾਰਾਜ ਦੀ ਕਿਰਪਾ ਨਾਲ, ਵੱਡੀ ਲੀਡ ਨਾਲ।
ਕਾਫੀ ਜਿਹੜੀ ਚਰਚਾ ਚੱਲਦੀ ਪਈ ਹੈ, ਹਵਾ ਬਹੁਤ ਚੱਲਦੀ ਪਈ ਹੈ ਇਸ ਟਾਈਮ, ਮੋਰਚਾ ਮਾਰੂਗੇ?
ਮਹਾਰਾਜ ਦੀ ਕਿਰਪਾ ਨਾਲ ਝੰਡੇ ਗੱਡੂ ਅੰਮ੍ਰਿਤਪਾਲ।
ਵਿਰਸਾ ਸਿੰਘ ਵਲਟੋਹਾ ਨੂੰ ਕਿਵੇਂ ਦੇਖਦੇ ਅਕਾਲੀ ਦਲ?
ਉਹ ਵਿਰਸਾ ਸਿੰਘ ਵਲਟੋਹਾ ਜਿਹੜਾ ਕੱਲ ਉਹਦੀ ਮਦਦ ਕਰਦਾ ਸੀ ਤੇ ਅੱਜ ਉਹਦੇ ਮੁਕਾਬਲੇ ਤੇ ਖਲੋ ਗਿਆ, ਫਿਰ ਉਹ ਕੋਈ ਬੰਦਾ ਥੋੜਾ। ਕੱਲ ਉਹਦੀ ਉਹ ਸਪੋਰਟ ਕਰਨ ਦੇ ਸੀ ਅੰਮ੍ਰਿਤਪਾਲ ਦੀ।
ਜੀ ਜੀ।
ਕੱਲ ਉਹਦੀ ਗ੍ਰਿਫਤਾਰੀ ਦੀ ਨਿੰਦਾ ਕਰਦੇ ਸੀ, ਅੱਜ ਉਹਦੇ ਮੁਕਾਬਲੇ ਤੇ ਖਲੋ ਗਿਆ। ਬੰਦੇ ਵਾਲਾ ਕੰਮ ਥੋੜਾ ਹੈ ਕੋਈ। ਵੱਡੀ ਲੀਡ ਨਾਲ ਅੰਮ੍ਰਿਤਪਾਲ ਜਿੱਤੂਗਾ।
ਲਾਲਜੀਤ ਭੁੱਲਰ ਦਾ ਕਿਵੇਂ ਦੇਖਦੇ ਹੋ, aam aadmi party?
ਕੋਈ aam aadmi party ਤਾਂ ਹੁਣ ਠੁੱਸ ਹੋ ਗਈ ਆ ਤੇ ਉਹਨੇ ਕੰਮ ਕਿਹੜਾ ਕੀਤਾ aam aadmi party ਨੇ? ਜਿਹੜੀਆਂ ਗਰੰਟੀਆਂ ਦਿੱਤੀਆਂ, ਕੋਈ ਗਰੰਟੀ ਪੂਰੀ ਕੀਤੀ ਉਹਨੇ ਆਮ ਆਦਮੀ ਨੇ?
ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ।
ਉੱਥੇ ਭੇਜਣ ਵਾਲੇ aam aadmi party ਆ ਤੇ ਭਗਵੰਤ ਮਾਨ ਹੀ ਆ ਜਿਹਨੇ ਉੱਥੇ ਅੰਮ੍ਰਿਤਪਾਲ ਨੂੰ ਭੇਜਿਆ। ਇਦਾਂ ਅੰਗਰੇਜ਼ ਕਰਦੇ ਹੁੰਦੇ ਸੀ, ਜਦੋਂ ਅੰਗਰੇਜ਼ਾਂ ਦੇ ਰਾਜ ਵਿੱਚ ਸਿੱਖ ਕੋਈ ਗੱਲ ਕਰਦਾ ਸੀ ਨਾ ਤਾਂ ਉਹਨੂੰ ਕਾਲੇ ਪਾਣੀ ਭੇਜਦੇ ਸੀ। ਇਹ ਭਗਵੰਤ ਮਾਨ ਨੇ ਅੰਗਰੇਜ਼ਾਂ ਵਾਲਾ ਕੰਮ ਕੀਤਾ। Thank you.
ਮਾਹੌਲ ਜਿਹੜਾ ਕਾਫੀ ਜਿਹੜਾ ਗਰਮਾ ਚੁੱਕਾ ਵਾ ਇਸ ਟਾਈਮ ਇੱਥੇ ਖ਼ਡੂਰ ਸਾਹਿਬ ਦੇ ਵਿੱਚ ਮੌਜੂਦ ਆ ਅਸੀਂ। ਚੋਣਾਂ ਨੂੰ ਲੈ ਕੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ, ਉਸ ਦੇ ਉੱਤੇ ਚਰਚਾ ਕਰਨ ਆਏ ਆ ਲੋਕਾਂ ਦੇ ਨਾਲ। ਹੋਰ ਵੀ ਜਿਹੜੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਕੀ ਕੁਝ ਕਹਿਣਾ ਵਾ ਉਹਨਾਂ ਦਾ। ਤੇ ਸਤਿ ਸ਼੍ਰੀ ਅਕਾਲ ਭਾਜੀ। ਭਾਜੀ, ਅੰਮ੍ਰਿਤਪਾਲ ਜਿੱਤੂ ਇਸ ਵਾਰ?
ਅਰੇ ਭਾਜੀ, ਨਹੀਂ, ਇਹਨੂੰ ਪੁੱਛ ਲਓ ਭਾਜੀ, ਇਸ ਕੋਲ।
ਹੋਰ ਗੱਲਬਾਤ ਕਰਦੇ ਆ, ਭਾਜੀ ਸਬਜ਼ੀ ਵੇਚ ਰਹੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ।
ਆਏ ਅੰਮ੍ਰਿਤਪਾਲ ਜਿੱਤੂ ਇਸ ਵਾਰ?
ਠੀਕ ਹੈ ਜੀ।
ਕਾਫੀ ਹਵਾ ਦੇਖਣ ਨੂੰ ਮੇਰੀ ਆ, ਲੱਗਦਾ ਕਿ ਟੱਕਰ ਹੋ ਸਕਦੀ।
ਹੋ ਸਕਦੀ ਹੈ ਜੀ।
ਵਿਰਸਾ ਸਿੰਘ ਬਲਟੋਆ ਨੂੰ ਕਿਵੇਂ ਦੇਖਦੇ ਹੋ ਅਕਾਲੀ ਦਲ ਤੋਂ?
ਨਹੀਂ, ਉਹਨੇ ਕੋਈ ਗੱਲ ਨਹੀਂ।
ਲਾਲਜੀਤ ਭੁੱਲਰ ਆਮ ਆਦਮੀ ਤੋਂ?
ਠੀਕ ਨੇ ਜੀ।
ਅੰਮ੍ਰਿਤਪਾਲ ਮੋਰਚਾ ਮਾਰੂ ਫੇਰ ਇਸ ਵਾਰ?
ਜੀ, ਮਰੂਗਾ ਜੀ, ਮਰੂਗਾ।
ਖ਼ਡੂਰ ਸਾਹਿਬ ਦੇ ਵਿੱਚ ਅਸੀਂ ਮਜ਼ਦੂਰ ਆ, ਚਰਚਾ ਕਰਨ ਆਏ ਸੀ ਲੋਕਾਂ ਦੇ ਨਾਲ, ਕੀ ਕੁਝ ਕਹਿਣਾ ਉਹਨਾਂ ਦਾ, ਤੇ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਾਡੇ ਚੈਨਲ ਨੂੰ Subscribe ਕਰੋ, Like ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ।